ਬਾਹਰ ਬਾਹਰ ਮੇਰੇ ਵੱਜੀ।
Abohar ਨੇੜੇ ਚੱਲ ਰਹੇ ਫੁੱਟਬਾਲ ਟੂਰਨਾਮੈਂਟ ਦੌਰਾਨ ਮਲੋਟ ਦੇ ਨਜ਼ਦੀਕ ਪਿੰਡ ਆਲਮਵਾਲਾ ਦੇ 14 ਸਾਲਾ ਖਿਡਾਰੀ ਜਸਮੀਤ ਸਿੰਘ ਦੀ ਅਚਾਨਕ ਮੌਤ ਹੋ ਗਈ। ਮੈਚ ਖੇਡਦੇ ਸਮੇਂ ਜਸਮੀਤ ਸਿੰਘ ਅਚਾਨਕ ਮੈਦਾਨ 'ਚ ਹੀ ਡਿੱਗ ਪਿਆ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ।
ਬਾਹਰ ਬਾਹਰ ਮੇਰੇ ਵੱਜੀ।
ਇਹ ਨਾ ਜੀ ਪਿੰਡ ਦੇ ਬੱਚੇ ਆ, ਛੋਟੇ ਮੁੰਡੇ, ਕੱਲ ਖੇਡਣ ਗਏ ਸੀ ਧਰਾਂਗ ਵਾਲੇ ਪਿੰਡ। ਉੱਥੇ ਬੱਚਿਆਂ ਦਾ ਟੂਰਨਾਮੈਂਟ ਸੀਗਾ ਵੇਟ ਦਾ, ਫੁੱਟਬਾਲ ਖੇਡਦੇ ਸੀਗੇ ਤੇ ਉੱਥੇ ਅਚਾਨਕ ਮੈਚ ਦੇ ਵਿੱਚ ਇਹਨੂੰ ਅਟੈਕ ਦੀ ਪ੍ਰੋਬਲਮ ਆ ਗਈ ਤੇ ਉੱਥੇ ਡਿੱਗ ਪਿਆ ਮੈਚ ਦੇ ਵਿੱਚ ਇਹ। ਤੇ ਉਸ ਤੋਂ ਬਾਅਦ ਉਹ ਧਰਾਂਗ ਵਾਲੇ ਕਮੇਟੀ ਵਾਲੇ ਲੈ ਕੇ ਵੀ ਗਏ ਹਸਪੀਟਲ ਅਬੋਹਰ ਲੈ ਗਏ ਜੀ ਦਵਾ ਦਵਾ, ਤੇ ਉੱਥੇ ਮੁੜ ਕੇ ਰਸਤੇ ਦੇ ਵਿੱਚ ਹੀ ਇਸ ਮੁੰਡੇ ਦੀ ਡੈਥ ਹੋ ਗਈ ਜੀ।
ਕਿੰਨੀ ਕੁ ਉਮਰ ਹੈ?
13 ਸਾਲ ਉਮਰ ਹੈ ਜੀ ਮੁੰਡੇ ਦੀ।
13 ਸਾਲ। ਕਿਹੜੀ ਕਲਾਸ 'ਚ ਪੜ੍ਹਦਾ?
ਹਾਂਜੀ, 7ਵੀਂ ਕਲਾਸ 'ਚ ਪੜ੍ਹਦਾ ਸੀ।
ਸਰਕਾਰੀ ਸਕੂਲ 'ਚ?
ਹਾਂਜੀ, ਆਪਣੇ ਪਿੰਡ ਵਾਲੇ ਸਰਕਾਰੀ ਸਕੂਲ 'ਚ।
ਪਹਿਲਾਂ ਵੀ ਖੇਡਦੇ ਰਹਿੰਦਾ ਮੁੰਡਾ?
ਹਾਂ, ਖੇਡਦੇ ਆ ਜੀ ਸ਼ਾਮ ਨੂੰ ਗਰਾਊਂਡ 'ਚ ਡੇਲੀ ਮੁੰਡੇ ਪ੍ਰੈਕਟਿਸ ਕਰਦੇ ਆ ਜੀ ਸ਼ਾਮ ਨੂੰ, ਬਹੁਤ ਬੱਚੇ ਹੁੰਦੇ ਆ ਸ਼ਾਮ ਨੂੰ ਗਰਾਊਂਡ 'ਚ। ਪਹਿਲਾਂ ਕਦੇ ਨਹੀਂ ਇਹੋ ਜਿਹੀ ਪ੍ਰੋਬਲਮ ਆਈ ਕਦੇ ਵੀ।
ਕੀ ਕੰਡੀਸ਼ਨ ਹੈ ਮਤਲਬ ਪਰਿਵਾਰ ਦਾ?
ਪਰਿਵਾਰ ਮਜ਼ਦੂਰੀ ਕਰਦੇ ਆ ਜੀ, ਇਹਨਾਂ ਦੇ ਫਾਦਰ ਸਾਹਿਬ ਮਜ਼ਦੂਰੀ ਕਰਦੇ ਆ, ਗਰੀਬ ਹੀ ਆ ਜੀ। ਤਿੰਨ ਭੈਣਾਂ ਦਾ ਇੱਕੋ ਭਰਾ ਸੀ ਜੀ, ਤਿੰਨ ਭੈਣਾਂ ਵੱਡੀਆਂ, ਤਿੰਨਾਂ ਭੈਣਾਂ ਦੇ ਮਗਰੋਂ ਹੋਇਆ ਸੀ ਇਹ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਜੋ ਸਰਕਾਰਾਂ ਤੋਂ ਜਾਂ ਇਸ ਤਰ੍ਹਾਂ ਇੱਕ ਗਰੀਬ ਪਰਿਵਾਰ?
ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ, ਗਰੀਬ ਪਰਿਵਾਰ ਆ ਜੀ, ਦਿਹਾੜੀ ਵਾਲਾ ਮਜ਼ਦੂਰ ਪਰਿਵਾਰ ਆ ਜੀ, ਵੀ ਇਹਨਾਂ ਦੀ ਹੈਲਪ ਕਰੀ ਜਾਵੇ। ਬਾਕੀ ਤੁਸੀਂ ਹਾਲਾਤ ਦੇਖ ਹੀ ਰਹੇ ਹੋ ਪਰਿਵਾਰ ਦੇ, ਛੋਟਾ ਸੀ ਜੀ ਬੱਚਾ ਹਜੇ 7ਵੀਂ ਕਲਾਸ 'ਚ ਪੜ੍ਹਦਾ ਸੀ। ਹਾਂਜੀ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਨਹੀਂ, ਹਜੇ ਤੇ ਕੋਈ ਨਹੀਂ ਇੱਥੇ ਆਇਆ ਜੀ।
ਕੱਲ ਕੋਈ ਉੱਥੇ ਜਦੋਂ ਕੋਈ ਹੋਇਆ?
ਨਹੀਂ, ਕੱਲ ਉੱਥੇ ਪੁਲਿਸ ਆਈ ਸੀ ਜੀ ਉੱਥੇ ਹਸਪੀਟਲ ਦੇ ਵਿੱਚ, ਤੇ ਉਹ ਪੋਸਟਮਾਰਟਮ ਨੂੰ ਕਹਿੰਦੇ ਸੀ, ਪਰ ਨਹੀਂ ਉਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਸੀ ਵੀ ਉਹਦੇ ਵਿੱਚ ਪਰਿਵਾਰ ਨਹੀਂ ਰਾਜੀ ਹੋਇਆ ਜੀ। ਚਲੋ ਜਿਹੜਾ ਹੋਣਾ ਸੀ ਰੱਬ ਦਾ ਭਾਣਾ ਮੰਨਣਾ ਹੀ ਪੈਣਾ ਸੀ।
ਸਰ, ਬੱਚਾ ਫੁੱਟਬਾਲ ਦਾ ਖਿਡਾਰੀ ਹੈ ਜੀ ਔਰ ਸਾਡੇ ਸਕੂਲ ਦੀ ਜਿਹੜੀ ਟੀਮ ਅੰਡਰ 14 ਦੀ ਟੀਮ ਆ, ਉਹਦਾ ਮੈਂਬਰ ਹੈ ਜੀ। ਉਹ ਪਲੇਇੰਗ ਸੈੱਟ ਖੇਡਦਾ ਸੀ ਬੱਚਾ। ਬੱਚਾ ਬਹੁਤ ਵਧੀਆ ਪ੍ਰੈਕਟਿਸ ਕਰਦਾ ਹੈ ਜੀ, ਬਹੁਤ ਆਗਿਆਕਾਰੀ ਬੱਚਾ ਸੀਗਾ ਜੀ। ਜਿਹੜੀ ਕੱਲ੍ਹ ਡੈਥ ਹੋਈ ਆ, ਇਹ ਕੱਲ੍ਹ ਟੂਰਨਾਮੈਂਟ ਤਰਾਂਗ ਵਾਲੇ ਪਿੰਡ ਸੀ, ਇਹ ਓਪਨ ਟੂਰਨਾਮੈਂਟ ਸੀ। ਇਹ ਪਿੰਡ ਵੱਲੋਂ ਬੱਚੇ ਗਏ ਸੀ ਖੇਡਣ ਵਾਸਤੇ, ਉੱਥੇ ਬੱਚੇ ਦੀ ਅਚਾਨਕ ਮੌਤ ਹੋ ਗਈ ਹੈ ਜੀ। ਸੋ ਸਾਨੂੰ ਬਹੁਤ ਹੀ ਦੁੱਖ ਹੈ ਸਾਡੇ ਚੰਗੇ ਖਿਡਾਰੀ ਦੇ ਜਾਣ ਕਰਕੇ ਜੀ। ਸਾਡੇ ਪੂਰੇ ਪਿੰਡ ਨੂੰ, ਸਾਡੇ ਸਕੂਲ ਨੂੰ ਬਹੁਤ ਘਾਟਾ ਪਿਆ ਜੀ ਇਸ ਚੀਜ਼ ਦਾ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਉਹਦੀ ਪਿਛਲੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਪਹਿਲਾਂ ਕੋਈ ਗੇਮਾਂ ਗੂਮਾਂ 'ਚ ਅੱਗੇ ਖੇਡ ਕੇ ਆਇਆ, ਕੋਈ ਜਿੱਤੇ ਬੰਦਾ?
ਹਾਂਜੀ ਸਰ, ਲਾਸਟ 'ਚ ਆਪਾਂ ਆਪਣੀ ਟੀਮ ਗਈ ਸੀ ਜ਼ੋਨ 'ਚ, ਤਾਂ ਜ਼ੋਨ 'ਚ ਆਪਣਾ ਸਿਲਵਰ ਮੈਡਲ ਸੀਗਾ ਟੀਮ ਦਾ ਜੀ। ਅਤੇ ਉਸ ਤੋਂ ਜਦੋਂ ਵੀ ਬੱਚਾ ਛੇਵੀਂ ਸੀਗਾ, ਉਸ ਸਾਲ ਵੀ ਗਏ ਸੀਗੇ। ਉਸ ਸਾਲ ਬੱਚਾ ਇਹ ਡਿਸਟ੍ਰਿਕਟ ਖੇਡ ਕੇ ਆਇਆ ਸੀਗਾ, ਜ਼ੋਨ 'ਚ ਮੈਡਲ ਸੀ, ਡਿਸਟ੍ਰਿਕਟ ਲੈਵਲ 'ਤੇ ਖੇਡ ਕੇ ਆਇਆ ਜੀ।
ਪਹਿਲਾਂ ਕੋਈ ਇਹ ਜੀ ਪ੍ਰੋਬਲਮ ਕਦੇ ਕੋਈ ਦੇਖੀ ਤੁਹਾਡੇ ਕੋਲ ਖੇਡਦਾ?
ਨਹੀਂ, ਮੇਰੇ ਕੋਲ ਤਾਂ ਜਦੋਂ ਤੱਕ ਬੱਚੇ ਖੇਡਦੇ ਸੀਗੇ, ਜਿਵੇਂ ਸਰ ਅਸੀਂ ਗਰਾਊਂਡ 'ਚ ਪ੍ਰੈਕਟਿਸ ਕਰਾਉਂਦੇ ਸੀ ਸਕੂਲ ਟਾਈਮ 'ਚ, ਤਾਂ ਪਹਿਲਾਂ ਕੋਈ ਇਸ ਤਰ੍ਹਾਂ ਪ੍ਰੋਬਲਮ ਨਹੀਂ ਸੀ। ਹਾਂ, ਥੋੜ੍ਹਾ ਵੈਸੇ ਫਿਜ਼ੀਕਲੀ ਵੀਕ ਸੀਗਾ, ਪਰ ਕੋਈ ਪ੍ਰੋਬਲਮ ਨਹੀਂ ਸੀ ਇਸ ਤਰ੍ਹਾਂ ਦੀ।
ਹੋਰ ਵੀ ਬੱਚੇ ਪਿੰਡ ਦੇ ਹੋਣੇ ਮੈਨੂੰ?
ਹਾਂਜੀ, ਹੋਰ ਵੀ ਪੁਰਾਣੇ ਪਿੰਡ ਦੇ ਬੱਚੇ ਕਾਫੀ ਖੇਡਦੇ ਜੀ ਅਤੇ ਫੁੱਟਬਾਲ 'ਚ ਆਪਣਾ ਹਰ ਸਾਲ ਵਧੀਆ ਜ਼ੋਨ ਜ਼ਿਲ੍ਹੇ 'ਚ ਮੈਡਲ ਆਉਂਦਾ ਜੀ। ਚੰਗੇ ਬੱਚੇ ਆਪਣੇ ਸਕੂਲ ਦੇ ਜੀ, ਆਪਣੇ ਪਿੰਡ ਦੇ ਬੱਚੇ। ਅੰਡਰ ਆਪਣੀ 17 ਟੀਮ ਤਿਆਰ ਹੁੰਦੀ ਜੀ, ਇੱਕ ਅੰਡਰ 14 ਟੀਮ ਤਿਆਰ ਹੁੰਦੀ ਜੀ। ਕਾਫੀ ਰੁਝਾਨ ਹੈ ਇਸ ਪਿੰਡ 'ਚ ਫੁੱਟਬਾਲ ਦਾ ਜੀ।